ਕਹਿੰਦਾ ਬਈ ਮੀਆਂ ਖਲੀਫਾ ਨਾਲ ਉਹ ਕਰੋ ਕੋਲੈਬ। ਮੀਆਂ ਖਲੀਫਾ ਕੌਣ ਹੈ?
ਅਮਰੀਕਨ ਆ।
ਉਹ ਹੈ, ਭਾਨਾ ਖੁਸ਼ ਹੋਇਆ ਮੀਆਂ ਖਲੀਫੇ ਦੇ ਨਾਂ ਤੇ, you know. ਇਹ ਠੀਕ ਹੈ ਜੀ। ਵੀਰੇ, ਤੇਰੇ ਵਿਚਾਰ ਬਹੁਤ ਵਧੀਆ ਨੇ। ਜੇ ਮੇਰਾ ਬੱਸ ਚੱਲਦਾ, ਮੈਂ ਤੇਰਾ ਕੋਲੈਬੋਰੇਸ਼ਨ ਤੇਰੀ ਮੈਂ ਕਰਾ ਦਿੰਦਾ ਉਹਦੇ ਨਾਲ। ਹੁਣ ਮੇਰਾ ਬੱਸ ਚੱਲਦਾ ਹੀ ਨਹੀਂ ਹੈ, ਠੀਕ ਹੈ ਤੇ ਹੈਂ?
ਉਹ ਸਨੈਪਚੈਟ ਤੇ ਕਰ ਲਈ। ਸਨੈਪਚੈਟ ਤੇ ਹੁੰਦੀ ਉਹਦੀ ਫੋਟੋ, ਕੋਲੈਬੋਰੇਸ਼ਨ ਕਰ ਲਵੇ।
ਸਨੈਪਚੈਟ ਤੇ ਭਾਨਾ ਜੀ ਕਹਿੰਦੇ ਹੁੰਦੀ ਆ। ਕਹਿੰਦਾ ਬਈ ਮੀਆਂ ਖਲੀਫਾ ਨਾਲ ਉਹ ਕਰੋ ਕੋਲੈਬ। ਮੀਆਂ ਖਲੀਫਾ ਕੌਣ ਹੈ?
ਅਮਰੀਕਨ ਆ।
ਉਹ ਹੈ, ਭਾਨਾ ਖੁਸ਼ ਹੋਇਆ ਮੀਆਂ ਖਲੀਫੇ ਦੇ ਨਾਂ ਤੇ, you know. ਇਹ ਠੀਕ ਹੈ ਜੀ। ਵੀਰੇ, ਤੇਰੇ ਵਿਚਾਰ ਬਹੁਤ ਵਧੀਆ ਨੇ। ਜੇ ਮੇਰਾ ਬੱਸ ਚੱਲਦਾ, ਮੈਂ ਤੇਰਾ ਕੋਲੈਬੋਰੇਸ਼ਨ ਤੇਰੀ ਮੈਂ ਕਰਾ ਦਿੰਦਾ ਉਹਦੇ ਨਾਲ। ਹੁਣ ਮੇਰਾ ਬੱਸ ਚੱਲਦਾ ਹੀ ਨਹੀਂ ਹੈ, ਠੀਕ ਹੈ ਤੇ ਹੈਂ?
ਉਹ ਸਨੈਪਚੈਟ ਤੇ ਕਰ ਲਈ। ਸਨੈਪਚੈਟ ਤੇ ਹੁੰਦੀ ਉਹਦੀ ਫੋਟੋ, ਕੋਲੈਬੋਰੇਸ਼ਨ ਕਰ ਲਵੇ।
ਸਨੈਪਚੈਟ ਤੇ ਭਾਨਾ ਜੀ ਕਹਿੰਦੇ ਹੁੰਦੀ ਆ। ਕਹਿੰਦਾ ਬਈ ਮੀਆਂ ਖਲੀਫਾ ਨਾਲ ਉਹ ਕਰੋ ਕੋਲੈਬ। ਮੀਆਂ ਖਲੀਫਾ ਕੌਣ ਹੈ?
ਅਮਰੀਕਨ ਆ।
ਉਹ ਹੈ, ਭਾਨਾ ਖੁਸ਼ ਹੋਇਆ ਮੀਆਂ ਖਲੀਫੇ ਦੇ ਨਾਂ ਤੇ, you know. ਇਹ ਠੀਕ ਹੈ ਜੀ। ਵੀਰੇ, ਤੇਰੇ ਵਿਚਾਰ ਬਹੁਤ ਵਧੀਆ ਨੇ। ਜੇ ਮੇਰਾ ਬੱਸ ਚੱਲਦਾ, ਮੈਂ ਤੇਰਾ ਕੋਲੈਬੋਰੇਸ਼ਨ ਤੇਰੀ ਮੈਂ ਕਰਾ ਦਿੰਦਾ ਉਹਦੇ ਨਾਲ। ਹੁਣ ਮੇਰਾ ਬੱਸ ਚੱਲਦਾ ਹੀ ਨਹੀਂ ਹੈ, ਠੀਕ ਹੈ ਤੇ ਹੈਂ?
ਉਹ ਸਨੈਪਚੈਟ ਤੇ ਕਰ ਲਈ। ਸਨੈਪਚੈਟ ਤੇ ਹੁੰਦੀ ਉਹਦੀ ਫੋਟੋ, ਕੋਲੈਬੋਰੇਸ਼ਨ ਕਰ ਲਵੇ।
ਸਨੈਪਚੈਟ ਤੇ ਭਾਨਾ ਜੀ ਕਹਿੰਦੇ ਹੁੰਦੀ।